ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੈਂਗਸਟਰ ਜੱਗੂ ਭਗਵਾਨਪੁਰੀਆ, ਡੇਰਾ ਬਾਬਾ ਨਾਨਕ ਦੇ ਵਿੱਚ ਜਿਹੜਾ ਭਗਵਾਨਪੁਰ ਪਿੰਡ ਪੈਂਦਾ ਹੈ, ਉੱਥੋਂ ਦੀ ਮੈਂ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨੀ ਹੈ। ਝਾੜੂ ਵਾਲਿਆਂ ਨੇ ਜੱਗੂ ਭਗਵਾਨਪੁਰੀਏ ਦੇ ਚਾਚੇ ਦੇ ਮੁੰਡੇ ਨੂੰ ਟਿਕਟ ਦੇ ਕੇ ਸਰਪੰਚ ਦਾ ਉਮੀਦਵਾਰ ਬਣਾਇਆ ਤੇ ਸੁਖਜਿੰਦਰ ਰੰਧਾਵੇ ਨੇ ਇਤਰਾਜ਼ ਕੀਤਾ ਹੈ ਕਿ ਤੁਸੀਂ ਇਹ ਕਿਉਂ ਕੀਤਾ, ਜਾਣੀ ਕਿ ਜੱਗੂ ਭਗਵਾਨਪੁਰੀਏ ਦੇ ਚਾਚੇ ਦੇ ਮੁੰਡੇ ਨੂੰ ਸਰਪੰਚੀ ਦਾ, ਜਾਣੀ ਕਿ ਸਰਪੰਚ ਦਾ ਉਮੀਦਵਾਰ ਕਿਉਂ ਬਣਾਇਆ, ਇਹ ਇਤਰਾਜ਼ ਕੀਤਾ। ਹੁਣ ਜਿਹੜੀਆਂ ਕਰਤੂਤਾਂ ਕਾਂਗਰਸ ਨੇ ਕੀਤੀਆਂ ਨੇ, ਇਹ ਜੱਗ ਜ਼ਾਹਰ ਹੈ ਕਿ ਜਿਹੜੇ ਗੈਂਗਸਟਰ ਪੈਦਾ ਕੀਤੇ ਨੇ ਉਹ ਤਾਂ ਕਾਂਗਰਸ ਪਾਰਟੀ ਨੇ ਕੀਤੇ ਨੇ ਬਹੁਤਾਤ ਵਿੱਚ। ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਜਾਂ ਭਗਵੰਤ ਮਾਨ ਦਾ ਤਾਂ ਕਸੂਰ ਕੋਈ ਨਹੀਂ। ਦੂਜੀ ਗੱਲ, ਵਿਗੜੀਆਂ ਔਲਾਦਾਂ ਕਿਹਦੀਆਂ ਕਿਹਦੀਆਂ ਨੇ ਇਹ ਸਭ ਨੂੰ ਪਤਾ ਹੈ। ਜੇ ਕਿਸੇ ਦੀ ਔਲਾਦ ਵਿਗੜੀ ਹੈ, ਮਾਂ ਪਿਓ ਦਾ ਉਹਦੇ ਵਿੱਚ ਕਿੰਨਾ ਕੁ ਰੋਲ ਹੈ ਇਹ ਸਭ ਨੂੰ ਪਤਾ ਹੁੰਦਾ। ਕਿਹਦੀ ਔਲਾਦ ਵਿਗੜ ਜੇ ਇਹ ਕਿਸੇ ਨੂੰ ਕੁਝ ਨਹੀਂ ਪਤਾ। ਠੀਕ ਹੈ, ਮਾਂ ਪਿਓ ਕੇਅਰ ਕਰਨਾ ਕਰਦਾ, ਉਹਦੀ ਜ਼ਿੰਮੇਵਾਰੀ ਹੁੰਦੀ ਹੈ ਆਪਣੇ ਬੱਚਿਆਂ ਨੂੰ ਸੰਭਾਲਣਾ, ਪਰ ਇਹ ਜ਼ਰੂਰੀ ਨਹੀਂ ਕਿ ਜੱਗੂ ਭਗਵਾਨਪੁਰੀਆ ਗੈਂਗਸਟਰ ਹੈ, ਉਹਦੇ ਚਾਚੇ ਦਾ ਮੁੰਡਾ ਵੀ ਗਲਤ ਹੋ ਸਕਦਾ, ਇਹ ਜ਼ਰੂਰੀ ਨਹੀਂ ਹੁੰਦਾ। ਇਹ ਤਾਂ ਵਕਤ ਦੇ ਮੁਤਾਬਕ, ਟਾਈਮ ਦੇ ਮੁਤਾਬਕ ਕਿਸੇ ਦੀ ਵੀ ਔਲਾਦ, ਕਿਸੇ ਦਾ ਵੀ ਬੱਚਾ ਵਿਗੜ ਸਕਦਾ। ਹੁਣ ਜਿਹੜੇ ਤੰਜ ਸੁਖਜਿੰਦਰ ਸਿੰਘ ਰੰਧਾਵਾ ਕੱਸਦਾ ਕਿ ਤੁਸੀਂ ਕਿਉਂ ਟਿਕਟ ਦਿੱਤੀ, ਭਾਵ ਜੱਗੂ ਭਗਵਾਨਪੁਰੀਏ ਦੇ ਚਾਚੇ ਦੇ ਮੁੰਡੇ ਨੂੰ ਕਿਉਂ ਸਰਪੰਚ ਬਣਾ ਰਹੇ ਹੋ, ਕਿਉਂ ਉਮੀਦਵਾਰ ਬਣਾ ਰਹੇ ਹੋ, ਸਭ ਤੋਂ ਪਹਿਲਾਂ ਆਪਣੇ ਮੰਜੇ ਥੱਲੇ ਤੁਹਾਨੂੰ ਸੋਟਾ ਫੇਰਨ ਦੀ ਲੋੜ ਹੈ ਕਿ ਜਿਹਨੇ ਗੈਂਗਸਟਰ ਪੈਦਾ ਕੀਤੇ ਨੇ ਉਹ ਕਿਹਨੇ ਕੀਤੇ ਨੇ। ਇਹ ਬਹੁਤ ਵੱਡਾ ਸਵਾਲ ਹੈ, ਕਹਿਣਾ ਬੜਾ ਸੌਖਾ ਹੁੰਦਾ। ਹਾਲਾਂਕਿ ਗੈਂਗਸਟਰਵਾਦ ਦੇ ਮੈਂ ਬਹੁਤ ਵਿਰੋਧ ਵਿੱਚ ਬੋਲਦਾ, ਪਰ ਇੱਕ ਘਰ ਦੇ ਵਿੱਚ ਪੰਜ ਸੱਤ ਮੈਂਬਰ ਹੋਣ, ਸਾਰੇ ਮੈਂਬਰ ਗਲਤ ਨਹੀਂ ਹੋ ਸਕਦੇ, ਸਾਰੇ ਸਹੀ ਨਹੀਂ ਹੋ ਸਕਦੇ। ਮੈਂ ਸੁਖਜਿੰਦਰ ਸਿੰਘ ਰੰਧਾਵਾ ਨੂੰ ਵੀ ਇਹ ਪੁੱਛਣਾ ਚਾਹੁੰਦਾ ਕਿ ਤੁਸੀਂ ਜਦੋਂ ਤੁਹਾਡੀ ਪਾਰਟੀ ਦੀ ਸਰਕਾਰ ਸੀ ਕਾਂਗਰਸ ਦੀ, ਤੁਸੀਂ ਉਦੋਂ ਕਿੰਨੇ ਗੈਂਗਸਟਰ ਪੈਦਾ ਕੀਤੇ, ਕਿੰਨਿਆਂ ਨੂੰ ਸਰਪੰਚ ਬਣਾਇਆ, ਕਿੰਨਿਆਂ ਨੂੰ ਐਮ ਐਲ ਏ ਬਣਾਇਆ? ਉਹ ਲਿਸਟ ਬਹੁਤ ਲੰਬੀ ਹੈ।
ਦੂਜੇ ਨੂੰ ਕਹਿਣਾ ਬੜਾ ਸੌਖਾ ਹੁੰਦਾ। ਤੇ ਖਾਸ ਕਰਕੇ ਜਿਹੜੀਆਂ ਪੰਚਾਇਤੀ ਚੋਣਾਂ ਹੋ ਰਹੀਆਂ ਨੇ, ਉਹਨਾਂ ਪ੍ਰਤੀ ਉਹਨਾਂ ਲੋਕਾਂ ਨੂੰ ਬੇਨਤੀ ਹੈ ਕਿ ਤੁਸੀਂ ਪਿੰਡ ਦਾ ਸਰਪੰਚ ਜਾਂ ਮੈਂਬਰ ਬਣਾਉਣਾ, ਤੁਹਾਨੂੰ ਜ਼ਿਆਦਾ ਪਤਾ ਹੋਣਾ ਚਾਹੀਦਾ ਕਿ ਕੌਣ ਬੰਦਾ ਮਾੜਾ ਹੈ, ਕੌਣ ਬੰਦਾ ਚੰਗਾ, ਕਿਹੜਾ ਮੈਂਬਰ ਜਾਂ ਸਰਪੰਚ ਦੇ ਲਾਇਕ ਹੈ, ਤੁਸੀਂ ਉਹਨੂੰ ਬਣਾਉਣਾ। ਇਹ ਜਿਹੜੇ ਪਾਰਟੀਆਂ ਵਾਲੇ ਹੁੰਦੇ ਨੇ ਨਾ, ਇੱਕ ਦੂਜੇ ਤੇ ਵਿਰੋਧੀ ਹੋਣ ਦੇ ਨਾਤੇ ਤੰਜ ਕੱਸਦੇ ਹੁੰਦੇ ਆ, ਇਹਨਾਂ ਵਿੱਚ ਭਲਾ ਮਾਨਸ ਕੋਈ ਨਹੀਂ। ਤੇ ਜੇ sukhjinderrandhawa ਇਹ ਗੱਲ ਕਹਿ ਰਿਹਾ ਕਿ ਜੱਗੂ ਭਗਵਾਨਪੁਰੀਏ ਨੂੰ, ਉਹਦੇ ਚਾਚੇ ਦੇ ਮੁੰਡੇ ਨੂੰ ਤੇ ਜੇ ਉਹਦੀ ਮਾਂ ਨੂੰ ਇੱਕ ਕਟਹਿਰੇ ਵਿੱਚ ਖੜਨ ਦੀ ਗੱਲ ਕਰਦਾ ਤਾਂ ਬਹੁਤ ਵੱਡੀ ਗਲਤੀ ਹੈ। ਜੱਗੂ ਭਗਵਾਨਪੁਰੀਏ ਦੀ ਮਾਂ ਜੇ ਦਫ਼ਤਰ ਵਿੱਚ ਆ ਗਈ, ਫੋਟੋਆਂ ਵਾਇਰਲ ਹੋ ਗਈ, ਕੋਈ ਵੱਡੀ ਗੱਲ ਨਹੀਂ। ਫੋਟੋਆਂ ਤਾਂ ਅੱਜ ਕੱਲ੍ਹ ਵੱਡੇ ਵੱਡੇ ਦੀ ਵਾਇਰਲ ਹੋਈਆਂ ਪਈਆਂ ਨੇ, ਇਹ ਕਿੱਡੀ ਖਾਸ ਗੱਲ ਹੈ। ਪਰ ਕਾਂਗਰਸ ਵਾਲਿਆਂ ਨੂੰ ਇੱਕ ਬੇਨਤੀ ਹੈ, ਜੇ ਪੰਜਾਬ ਦੇ ਹਿੱਤਾਂ ਦੀ ਗੱਲ ਕਰਨੀ ਹੈ ਜਾਂ ਪੰਜਾਬ ਦੇ ਲੋਕਾਂ ਦਾ ਮਨ ਜਿੱਤਣਾ ਚਾਹੁੰਦੇ ਹੋ ਤਾਂ ਇਹੋ ਜਿਹੀਆਂ ਸ਼ੁਰਲੀਆਂ ਛੱਡਣੀਆਂ ਬੰਦ ਕਰ ਦਿਓ। ਜਿਹੜੇ ਮੁੱਦੇ ਨੇ ਪੰਜਾਬ ਦੇ, ਉਹਨਾਂ ਵੱਲ ਧਿਆਨ ਦਿਓ। ਗੈਂਗਸਟਰਵਾਦ ਜੇ ਪੰਜਾਬ ਦੇ ਵਿੱਚ ਹੈ, ਉਹਨੂੰ ਕੰਟਰੋਲ ਕਰਨਾ ਵੀ ਸਰਕਾਰ ਦਾ ਫਰਜ਼ ਹੈ, ਤੇ ਜੇ ਕੋਈ ਗੈਂਗਸਟਰਵਾਦ ਕਹਿ ਲਈਏ ਖਤਮ ਕਰਨ ਵਾਸਤੇ ਉਪਰਾਲਾ ਕਰਦਾ ਹੈ, ਉਹਦੇ ਨਾਲ ਖੜਨਾ, ਜਾਂ ਕੋਈ ਗੈਂਗਸਟਰ ਨੌਜਵਾਨ ਵਾਪਸ ਮੁੜਨਾ ਚਾਹੁੰਦਾ ਤਾਂ ਇਹ ਵੀ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ। ਤੰਜ ਕੱਸਣ ਦੇ ਨਾਲ ਕੁਝ ਨਹੀਂ ਹੋਣਾ। ਜੱਗੂ ਭਗਵਾਨਪੁਰੇ ਦੀ ਮਾਂ ਗੈਂਗਸਟਰ ਨਹੀਂ ਹੈਗੀ, ਉਹਦੇ ਚਾਚੇ ਦਾ ਮੁੰਡਾ ਗੈਂਗਸਟਰ ਨਹੀਂ ਹੈਗਾ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਤੁਸੀਂ ਆਪਣੇ ਮੰਜੇ ਥੱਲੇ ਸੋਟਾ ਫੇਰ ਕੇ ਦੇਖੋ ਵੀ ਤੁਹਾਡੇ ਰਾਜ ਵਿੱਚ ਕਿੰਨੇ ਗੈਂਗਸਟਰ ਬਣੇ, ਕਿੰਨਿਆਂ ਨੂੰ ਤੁਸੀਂ ਫੜ ਕੇ ਇਨਕਾਊਂਟਰ ਕੀਤਾ, ਕਿੰਨਿਆਂ ਦੀ ਤੁਹਾਡੇ ਨਾਲ ਸਾਂਝ ਸੀ। ਇਹ ਸਭ ਤੋਂ ਵੱਡੇ ਸਵਾਲ ਨੇ, ਕਹਿਣਾ ਬੜਾ ਸੌਖਾ ਹੁੰਦਾ। ਇਹ ਬੇਨਤੀ ਪ੍ਰਵਾਨ ਕਰਿਓ। ਕਾਂਗਰਸੀਆਂ ਨੂੰ ਬੇਨਤੀ ਇਹ ਹੈ ਕਿ ਸ਼ੁਰਲੀਆਂ ਨਾ ਛੱਡੋ। ਤੁਸੀਂ ਜਿੰਨਾ ਕੌਮ ਦਾ ਜਾਂ ਪੰਜਾਬ ਦਾ ਬੇੜਾ ਗਰਕ ਕੀਤਾ, ਇੰਨਾ ਕਿਸੇ ਨੇ ਨਹੀਂ ਕੀਤਾ ਹੋਣਾ। ਨਸ਼ੇ ਤੁਸੀਂ ਲੈ ਕੇ ਆਏ, ਗੈਂਗਸਟਰਵਾਦ ਤੁਹਾਡੀ ਦੇਣ ਹੈ, ਇਹ ਕਿਸੇ ਤੋਂ ਲੁਕਿਆ ਨਹੀਂ ਹੈਗਾ ਕੁਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।